ਲੋ ਵੀ ਦੋਸਤੋ, ਤੁਹਾਡੇ ਸਾਹਮਣੇ ਓਪਨ ਹੋਣ ਜਾ ਰਿਹਾ ਹੈ ਪਵਨ ਸ਼ਰਮਾ ਜੀ ਵੱਲੋਂ ਹਰਚਰਨ ਚੋਹਲਾ ਜੀ ਨੂੰ ਦਿੱਤਾ ਗਿਆ ਇੱਕ ਬਹੁਤ ਹੀ ਪਿਆਰਾ ਗਿਫਟ, ਤੇ ਆਪਾਂ ਇਸ ਨੂੰ ਓਪਨ ਕਰਾਂਗੇ ਕਿ ਰਾਜ ਹੈ ਰਾਜ, ਤੈਨੂੰ ਖੋਲਾਂਗੇ, ਖੋਲ ਕੇ ਦੇਖਾਂਗੇ ਇਹ ਕੀ ਨਿਕਲਦਾ ਹੈ।
ਮੈਂ ਦੱਸ ਦਿੰਦਾ ਥੋੜਾ ਜਿਹਾ।
<laughs> ਕੀ ਬਾਤ ਹੈ।
ਲਓ ਜੀ, ਇਹ ਜਿਹੜਾ ਗਿਫਟ
ਹਰਚਰਨ ਨੂੰ ਅਹ, ਬੜੇ ਪਿਆਰ ਸਤਿਕਾਰ ਦੇ ਨਾਲ ਭੇਂਟ ਕੀਤਾ, ਉਹ ਇਸ ਲਈ ਕਿਉਂਕਿ ਇਹਨਾਂ ਨੇ ਹਰਚਰਨ ਦਾ ਜਿਹੜੀ ਅ, ਸਫਰਨਾਮਾ ਭਾਰਤ ਦਾ ਇੱਕ ਪਾਸਾ ਪੜ੍ਹਿਆ, ਉਹਨੂੰ ਪੜ੍ਹ ਕੇ ਗਦਗਦ ਹੋ ਉੱਠੇ।
ਚੱਲ ਬੋਲ, ਉੱਚੀ ਬੋਲੀ ਮੜ।
ਚੋਹਲਾ ਸਾਹਿਬ ਦੱਸ ਰਹੇ ਸੀਗੇ ਵੀ ਪਹਿਲਾਂ ਪਵਨ ਨੇ ਮੈਨੂੰ ਫੋਨ ਕੀਤਾ, ਕੀ ਹਾਲ ਹਾਲ ਚਾਲ ਪੁੱਛਿਆ, ਫਿਰ ਕਹਿੰਦੇ ਤੇਰਾ ਲੱਕ ਕਿੰਨਾ, ਤੇ ਉਹ ਕਹਿੰਦਾ ਵੀ ਲੱਕ ਵਾਲੀ ਗੱਲ ਤਾਂ ਮੈਨੂੰ ਸਮਝ ਨਹੀਂ ਆਈ ਵੀ ਲੱਕ ਕਾਹਤੋਂ ਪੁੱਛੀ ਜਾਂਦਾ।
ਅੱਛਾ,
ਤੇ ਪਰ ਇਹਨਾਂ ਦੀਆਂ ਭਾਵਨਾਵਾਂ ਸੀਗੀਆਂ ਵੀ ਮੈਂ ਚੋਹਲਾ ਵਾਸਤੇ ਕੋਈ ਉਹ ਜਿਹਾ ਗਿਫਟ ਲੈ ਕੇ ਆਵਾਂ ਵੀ ਜਿਹੜਾ।
ਝੱਗਾ ਚੁੰਨੀ ਲਾਵਾਂਗੇ।
ਹਾਂ, ਹੁਣ ਦੇਖੋ ਕੀ ਨਿਕਲਦਾ ਬਾਈ ਨੇ।
ਤੇ ਕੀ ਲਿਆਂਦਾ ਹੁਣ?
ਤੇ ਹਾਂ, ਚਲੋ ਬਾਈ ਕਰ ਲੋ, ਕਰ ਦਈਏ ਰਿਪੀਟ।
ਜੋਕੀ ਜੋਕੀ ਦਾ ਤੈਨੂੰ ਕੁਛ? ਇੱਧਰ ਸਾਹਮਣੇ ਜਾਏ ਵਿਚਾਲੇ ਜੇ, ਇੱਥੇ
ਹਾਂਜੀ ਹਾਂਜੀ, ਕਰੋ ਜੀ, ਕਰੋ।
ਖੋਲ ਖੋਲੋ ਤੁਸੀਂ, ਖੋਲੋ, ਆਪ ਹੀ ਖੋਲੋ ਬਾਈ ਜੀ, ਐ ਨਹੀਂ ਹੁੰਦਾਗਾ।
ਫੋਕਸ ਕਰ ਲਾ ਬਾਈ।
ਆਹੋ, ਇਹ ਲਾ ਹੀ ਉੱਤੇ ਲਾ।
ਆ ਨਹੀਂ ਹੋਊਗਾ।
ਇਹ ਬਹੁਤ ਧੰਨਵਾਦ ਪਵਨ ਜੀ, ਬਹੁਤ ਧੰਨਵਾਦ ਤੁਹਾਡਾ ਇੰਨੇ ਪਿਆਰ ਸਤਿਕਾਰ ਨਾਲ, ਹੈ ਨਾ।
ਪਹਿਲਾਂ ਧੰਨਵਾਦ ਕਰ ਦੇ। ਠੀਕ ਹੈ, ਠੀਕ ਹੈ।
ਹਾਂ, ਇਹਨੇ
ਤੇ ਐਸਾ ਇੱਕ ਗੱਲ ਹੋਰ ਆ ਵੀ ਤੂੰ ਗਿਫਟ ਲਿਆਂਦਾ, ਠੀਕ ਹੈ, ਤੇ ਸਾਨੂੰ ਵੀ ਕੋਈ ਮਾੜਾ ਮੋਟਾ ਕੋਈ ਗੁਲਾਬ ਦਾ ਫੁੱਲ ਹੀ ਲਿਆ ਦੇ।
ਜੀ ਜਨਾਬ। ਲੈ ਹਾਏ ਰੱਬਾ,
ਓਹੋ, ਵਾਹ ਜੀ ਵਾਹ, ਕੀ ਬਾਤ ਆ! ਓਏ ਹੋਏ, ਓ ਬੱਲੇ,
ਪਾ ਲਓ।
ਇਹ ਇਹਨਾਂ ਨੇ ਇਹ ਸਾਰੀ ਸ਼ੈਤਾਨੀ ਇਹਨਾਂ ਦੀ ਆ, ਢਿੱਲੋਂ ਦੀ।
ਓਹੋ, ਕੀ ਬਾਤ ਹੈ! ਆਹਾ, ਓ ਬੱਲੇ ਬੱਲੇ,
ਉਹ ਨਹੀਂ, ਗਾਲਿਆਂ ਵੀ ਪੱਟ ਦਾ ਲੱਕ ਦਾ ਵੇਚ ਰਿਹਾ ਤੇ ਬਾਹਰ ਚੇਂਜ ਗਲ ਚ ਪਾਉਣ ਵਾਲੀ ਲੈ।
ਇਧਰ ਵੇਖ। ਵਾਹ ਜੀ ਵਾਹ,
ਇਹ ਤਾਂ ਇਹ ਤਾਂ ਉਹ ਗੱਲ ਹੋ ਗਈ,
ਇਹ ਸਰਪ੍ਰਾਈਜ਼
ਵਾਹ ਯਾਰ, ਤੇਰੇ ਕਮਾਲ ਹੋ ਗਈ। ਆ ਜਾ ਤੂੰ ਵੀ। ਆ ਦੇਖੋ, ਆ ਪਵਨ ਜੀ ਨੇ ਗਿਫਟ
ਤੜਕੇ ਤੜਕੇ ਸ਼ੈਤਾਨੀ ਕੀਤੀ ਹੈ।
ਲੈ ਯਾਰ, ਆ ਵੀ ਤੇਰਾ ਪੋਣਾ ਗਲਾਸ।
ਯਾਰ, ਇਹ ਬਲੌਕ ਕਾਦਾ ਬਣਾਇਆ?
ਪੌਣੇ ਚੱਲ
ਵੀਡੀਓ ਦੇਖੀ, ਵੀਡੀਓ ਦੇਖੀ,
ਹਾਲ ਵਾਲੀ ਗੱਲ ਤਾਂ ਜਾਂਦੀ ਹੈ ਆ, ਪੌਣੇ ਵਾਲੀ ਗੱਲ।
ਇਹ ਤਾਂ ਉਹ ਗੱਲ ਹੋ ਗਈ, ਭਾਰ ਦਾ ਕੱਟਿਆ ਕਰੋ ਲੱਸੀ।
ਵੀਡੀਓ ਵੀਡੀਓ 'ਚ ਦੇਖੀ ਪਵਨ ਦਾ ਮੂੰਹ ਇੱਕ ਵਾਰੀ।
ਉਹ ਮੈਂ ਬਾਹਰ ਗੰਦੇ ਹੋ ਯਾਰ।
ਲੈ ਯਾਰ, ਗੰਦੇ ਆਪਾਂ ਹਾਂ।
ਅੱਛਾ, ਮੈਂ ਛੋੜ ਸੀਗਾ।
ਜਿਹੜਾ ਵਿਚਲਾ ਪਰਜਾ ਹੀ ਕੱਢ ਲਿਆ।
ਆਹ ਬਣ ਗਿਆ ਬਾਈ ਤੈਨੂੰ।
ਕੀ ਬੈਠੇ ਆ?
ਇਹ ਕੱਢ ਕੇ ਥੋੜਾ ਬਾਹਰ ਦਿਸੀ ਜਾਵੇ, ਇਹ ਬਾਹਰ ਦਿਸੀ ਜਾਵੇ ਗਿਫਟ ਜਿਹਾ।
ਭਾਈ, ਇੱਕ ਮਿੰਟ ਚਲੇ ਜਾਂਦੇ। ਅੱਛਾ, ਆਪਾਂ ਗੋਰਾ ਸਾਹਿਬ ਨੂੰ ਪੁੱਛਣਾ ਵੀ ਪਵਨ ਜੀ ਵੱਲੋਂ ਦਿੱਤਾ ਗਿਫਟ ਦੇਖ ਕੇ ਆ ਕਿਆ ਮਹਿਸੂਸ ਕੀਤਾ?
ਕਿਆ ਹਾਂ
ਕਿਵੇਂ ਮਹਿਸੂਸ ਕਰਦੇ ਹੋ? ਕਿਵੇਂ ਕਿਵੇਂ ਮਹਿਸੂਸ
ਕਿਵੇਂ ਮਹਿਸੂਸ ਕੀਤਾ?
ਯਾਰ
ਕਰਦੇ ਹੋ?
ਇਹਦਾ ਮਨੋਂ ਇੰਨੀਆਂ ਗਾਲਾਂ ਨਿਕਲੀਆਂ।
ਦੇਖੋ, ਨਹੀਂ ਨਹੀਂ, ਪਤਾ ਕੀ ਆ, ਜਿਹੜੀ ਗਿਫਟ ਦੀ ਨੂੰ ਗਿਫਟ ਨੂੰ ਕੀਮਤ ਨਾਲ ਨਹੀਂ ਤੋਲਿਆ ਜਾ ਸਕਦਾ।
ਵਾਹ ਜੀ ਵਾਹ।
ਗਿਫਟ ਗਿਫਟ ਹੀ ਹੁੰਦਾ, ਤਾਂ ਫੁੱਲ ਹੋਣ ਗਿਫਟ ਤੇ ਇਦੋਂ ਵੱਡੀ ਕੀ ਗੱਲ ਹੋ ਸਕਦੀ ਆ? ਉਹ ਵੀ ਪੂਰਾ ਗੁਲਦਸਤਾ ਹੀ ਦੇਤਾ ਤੁਸੀਂ।
ਪੰਜਾਬੀ ਦੇ ਕਹਾਵਤ ਆ ਬਈ,
ਇਹ ਇਹ ਵੱਡਾ ਦਿਮਾਗ ਇੱਧਰ ਆ ਭਾਜੀ ਇਹ।
ਹਾਂ,
ਪੰਜਾਬ ਪੰਜਾਬੀ ਪੰਜਾਬੀ ਦੇ ਕਹਾਵਤ ਆ ਵੀ ਖਾਂਦੇ ਖਾਂਦੇ ਥੱਲੇ ਡੁੱਲ ਗਈ, ਕਹਿੰਦੇ ਯਾਰ ਤਾਂ ਥੱਲੇ ਹੀ ਖਾਵਾਂ ਹੁਣ ਆਪੇ।
ਹਾਂ, ਮੈਂ ਤੁਹਾਨੂੰ ਦੱਸਦਾ।
ਮੈਂ ਤਾਂ ਕਹਿੰਦਾ ਉੱਤਰਦਾ ਹੀ ਆਏ ਉਹਨਾਂ।
ਨਾ ਰਾਜਵੀਰ ਜਵੰਦਾ ਇੱਕ ਵਾਰ ਉਹ ਕਰ ਰਿਹਾ ਟਰੈਕ ਉਹਦਾ ਕਲਾਰ ਕੈ ਕਲਾਰ ਕਿਸ਼ਤਵਾੜ ਵਾਲਾ, ਤੇ ਉਹ ਉਹ ਰਾਜਵੀਰ ਜਵੰਦਾ ਡਿੱਗ
ਆ ਵੀ ਨਾਲ ਹੀ ਹੈ ਬਈ, ਤੇਰਾ ਹੀ ਹੈ।
ਚੱਲ ਮੈਂ ਅਸਲੀ ਗਿਫਟ ਵੀ ਲੈ ਕੇ ਆਉਣਾ ਹਨਾ।
ਪਿਆ ਹਨਾ।
ਲਿਆ ਲਿਆ ਵੀ, ਲਿਆ ਲਿਆ ਯਾਰ, ਉਹ ਵੀ ਲਿਆ।
ਜਦੋਂ ਡਿੱਗ ਪਿਆ ਨਾ ਉਹ
ਅੱਛਾ, ਮੈਂ ਸੋਚਿਆ ਸ਼ਰਮਾ ਹੀ ਨਹੀਂ ਆ ਕੇ ਦੇਦਾ ਇਹਨਾਂ ਦਾ।
ਇੱਕ ਵਾਰੀ ਬੰਦ ਕਰ ਦੇ, ਫੋਟੋਆਂ ਕਰ ਦੋ, ਫੋਟੋਆਂ।
ਅੱਛਾ, ਬਦਲਿਆ
ਉਹ ਰਾਜਵੀਰ ਜਵੰਦਾ।
ਦੋਸਤੋ, ਅਸੀਂ ਸਵੇਰੇ ਸਵੇਰੇ ਆਪਣਾ ਇੱਕ ਪਿਆਰਾ ਜਿਹਾ ਮਜ਼ਾਕ ਵੀ ਸਾਰੇ ਆਪਾਂ ਇੱਥੇ ਇੰਜੋਏ ਕਰਨ ਆਏ ਤੇ ਇੰਜੋਏ ਕਰਨ ਦਾ ਇੱਕ ਥੋੜੀ ਜਿਹੀ ਸ਼ਰਾਰਤ ਸੀਗੀ ਤੇ ਕਾਰਡ ਸੀਗੀ ਮੇਰੇ ਖਿਆਲ ਸਫਰੀ ਸਾਹਿਬ ਦੀ, ਤੇ ਇਹ ਖੋਚਾਂ ਇਹੋ ਜਿਹੀਆਂ ਕਰਦੇ ਰਹਿੰਦੇ ਫਰੀਦਕੋਟੀਏ ਤੇ ਜੀਰੇ ਵਾਲੇ।
ਅੱਛਾ,
ਪਹਿਲਾਂ ਇਹ ਕਰੀ ਜਾਂਦਾ, ਉਹ ਨਹੀਂ, ਉਹ ਰਹਿਣ ਦੇ, ਰਹਿਣ ਦੇ, ਮੈਂ ਕੁਛ ਨਹੀਂ ਹੁੰਦਾ, ਮੈਂ ਖੋਲਿਆ।
ਤੇ ਪਰ ਇਹ ਜਿਹੜਾ ਅਸਲੀ ਆਹੋ
ਫਿਰ ਨਾਲ ਰਲ ਕੇ ਫਿਰ ਇੱਕ ਫੁੱਲ ਚੱਕੀ ਫਿਰੇ, ਦੂਜਾ ਲਿਫਾਫਾ ਜਿਹਾ ਕੱਢ ਲਿਆ।
ਤੇ
ਤਾਂ ਹੀ ਅੰਦਰ ਨਹੀਂ ਆਉਂਦੇ, ਆਵਾਜ਼ਾਂ ਮਾਰਦਾ ਅੰਦਰ ਆ ਜਾਓ, ਅੰਦਰ ਇਹ ਬਾਹਰ ਕੰਮ ਲੱਗੇ
ਆਹ ਤਾਂ ਹੀ ਨਹੀਂ ਉਹਦੇ ਲੱਗੇ।
ਪਰ ਅਸਲੀ ਗਿਫਟ ਆ ਜਿਹੜਾ ਉਹ ਆਪਣੇ ਪਵਨ ਸ਼ਰਮਾ ਜੀ ਨੇ, ਜਿਹੜਾ ਇਹਨਾਂ ਦੇ ਕੰਮ ਆਉਣ ਵਾਲੀ ਚੀਜ਼ ਹੈ।
ਕੰਮ ਲੱਗੇ।
ਕਹਿੰਦੇ ਹੁੰਦੇ ਗਿਫਟ ਹੁੰਦਾ, ਵੈਸੇ ਤਾਂ ਸਾਰੇ ਗਿਫਟ ਹੁੰਦੇ, ਤੁਸੀਂ ਕਿਹਾ ਹੀ ਹੈ, ਪਰ ਜਿਹੜਾ ਇੱਕ ਮੌਕੇ ਦਾ ਗਿਫਟ ਹੁੰਦਾ ਵੀ ਤੁਹਾਡੇ ਕੰਮ ਕੀ ਆਵੇ, ਵਰਤਿਆ ਜਾਵੇ।
ਹਾਂ ਬਿਲਕੁਲ, ਹਾਂਜੀ ਹਾਂ, ਜਿਹੜਾ ਤੁਹਾਡੇ ਵਰਤਿਆ ਜਾਵੇ। ਹਾਂ, ਵਰਤਿਆ ਜਾਵੇ।
ਉਹ ਹੁਣ ਇਹ ਕੇਰਲਾ ਟੂਰ ਤੇ ਜਾ ਰਹੇ ਆ ਤੇ ਹੈਲੋ ਤੇ ਰਾਈਡਿੰਗ ਪੈਂਟ ਇਹਨਾਂ ਨੂੰ ਦਿੱਤੀ ਹੈ।
ਹੂੰ ਹੂੰ ਬਹੁਤ ਧੰਨਵਾਦ।
ਕਿਆ ਬਾਤ ਆ, ਇਹਨਾਂ ਦੇ ਕੰਮ ਵੀ ਆਊਗੀ, ਹਨਾ?
ਹਾਂ ਬਿਲਕੁਲ ਜੀ, ਬਿਲਕੁਲ।
ਗੋਲਡ ਬਿਲ
ਇਹਨੂੰ ਪੂਰੇ ਮੰਨ ਲਾ ਵੀ ਪੂਰੇ ਆਪਦੇ ਸਰੀਰ ਨਾਲ ਲਾ ਕੇ ਰੱਖਾਂਗੇ।
ਹਾਂ ਹਾਂ
ਸਹੀ ਗੱਲ। ਬਹੁਤ ਧੰਨਵਾਦ ਪਵਨ ਜੀ ਤੁਹਾਡਾ, ਬਹੁਤ
ਵਾਹ ਜੀ ਵਾਹ।
ਬਹੁਤ ਜੀ ਵਾਹ, ਨਿਆਰਾ ਲਿਆਤਾ ਪਵਨ ਜੀ, ਬਹੁਤ ਵਧੀਆ।
ਬਹੁਤ ਧੰਨਵਾਦ। ਹਾਂ, ਬਹੁਤ ਵਧੀਆ, ਇਹ ਸਹੀ ਹੈ, ਇਹਨੂੰ ਪੂਰਾ ਵਰਤਾਂਗੇ।
ਤੇ ਇਸ ਇਸ ਸ਼ਰਾਰਤ ਦੇ ਵਿੱਚ ਫੁੱਲ ਸਹਿਯੋਗ ਰਿਹਾ ਗੈਵੀ ਚੌਹਾਨ ਦਾ। ਸਾਰੇ ਫੁੱਲ ਫਲ ਪਾ ਕੇ ਪੈਕ ਇਹਨੇ ਕੀਤੇ ਆ।
ਡਾਇਰੈਕਟਡ ਬਾਏ
ਅੱਛਾ,
ਮੈਂ ਸਗੋਂ ਰੋਕਦਾ ਵੀ ਰਿਹਾ ਵੀ ਰਹਿਣ ਦੇ ਓਏ,
ਇਹਨੂੰ ਇਹਨੂੰ ਤਾਂ ਹੀ
ਹਾਲੇ ਤਾਂ ਹੋਰ ਸ਼ਰਾਰਤ ਸੀ।
ਸਫਾਈਆਂ ਉਹਨਾਂ ਦੀ ਹੁਣ
ਹਾਂ
ਇਹ ਕਹਿੰਦਾ ਮੈਂ ਫੁੱਲ ਹੀ ਰਹਿੰਦਾ, ਆਪੇ ਘਰੇ ਜਾ ਕੇ ਖੋਲੂ।
ਮੈਂ ਤਾਂ ਕਿਹਾ ਘਰੇ ਜਾ ਕੇ ਖੋਲ, ਮੈਂ ਪੈਂਟ ਮੈਂ ਲੈ ਜਾਣਾ ਤੇ ਘਰੇ ਜਾ ਕੇ ਇਹਨੇ ਚਾਣਾ
ਆ ਕਹਿੰਦਾ ਮੈਂ
ਵੀਹ
ਸਾਰੇ ਪਰਿਵਾਰ ਚ ਬਹਿ ਕੇ ਖੋਲਣੀ ਆ।
ਕੇਰਲਾ
ਵੀਹ ਦੀ ਵੀਹ ਦੀ ਗਾਲਾਂ ਇਕੱਠੀਆਂ ਕੱਢਣੀਆਂ ਨਾਨ ਸਟਾਪ।
ਕੇਰਲਾ ਟੂਰ ਤੇ ਕਹਿੰਦੇ ਵੀ ਇਹ ਮੈਂ ਤਾਂ ਪੈਂਟ ਪਾ ਲੂੰਗਾ ਤੇ ਆਪੇ ਫੁੱਲ ਪਾਈ ਜਾਣਗੇ।
ਤੇ ਘਰ ਦੇ ਨੇ ਪਵਾਇਆ ਫੁੱਲ।
ਮੈਂ ਢਿੱਲੋਂ ਨਹੀਂ ਯਾਰ, ਇੱਥੇ ਵੀਡੀਓ ਵੀਡੀਓ
ਨਹੀਂ ਨਹੀਂ,
ਮੈਂ ਯਾਰ ਆਪਾਂ ਇੱਥੇ
ਬਣਾਉਣੀ ਆ।
ਉਹਦਾ ਉਹਦਾ ਕਾਰਨ ਆ ਉਤਰਾ, ਚੱਲ ਮੈਂ ਸਮਝਦਾ, ਪਰ ਮੈਂ ਨਾ ਰਾਤ ਜਦੋਂ ਦੇਖਿਆ ਤਾਂ ਮੈਨੂੰ ਲੱਗਾ ਵੀ ਇਹਦੇ ਵਿੱਚ ਕੋਈ, ਮੈਨੂੰ ਵੀ ਲੱਗਾ ਪੈਂਟ ਆ।
ਹਾਂ,
ਮੈਂ ਜਦ ਰਾਤ ਉਹਦੇ ਆਹ ਚੀਜ਼ ਚ ਵਿੱਚ ਹਾਂ
ਨਹੀਂ, ਜਿਨ੍ਹਾਂ ਨੇ ਜਦੋਂ ਇਹਨਾਂ ਨੇ ਗਿਫਟ ਨੂੰ ਹੱਥ ਪਾਉਂਦੇ ਸੀ, ਮੈਂ ਹੱਥ ਪਾਈ ਜਾਂਦਾ ਸੀ, ਮੈਂ ਥੋੜਾ ਐ ਖਿੱਚ ਲਿਆ, ਮੈਂ ਕਿਹਾ ਇਹ ਨਾ ਕਹਿ ਤੈਨੂੰ ਠੰਡਾ ਜਿਹਾ ਕਾਹਤੋਂ ਲੱਗੀ ਆ।
ਨਹੀਂ, ਮੈਂ- ਮੈਨੂੰ ਪਤਾ ਹੈਗਾ ਜੇ ਮੈਂ ਮੈਂ ਉਦੋਂ ਹੀ ਇਹਨਾਂ ਦੀ ਵੀ ਸ਼ਰਾਰਤ ਆ।
ਵਾਹ ਵਾਹ।
ਮੈਂ ਰਾਤ ਜਦੋਂ ਨਾ ਉਹਨੂੰ ਮੈਨੂੰ ਲੱਗਾ ਵੀ ਪੈਂਟ ਆ, ਮੈਨੂੰ ਵੀ ਲੱਗਾ ਵੀ ਕੁਝ ਹੈਗਾ ਵਿੱਚ ਉਹਦੇ, ਆਹ ਚੀਜ਼ ਸੀ।
ਚਲੋ ਵੀ ਦੋਸਤੋ, ਪਰਮਾਤਮਾ ਕਰੇ ਇਹ ਸਾਰੇ ਮਜ਼ਾਕ
ਮੈਂ ਵੀਡੀਓ ਸਾਰਾ ਜੋ ਪਵਨ ਦਾ ਰੰਗ ਉੱਡਿਆ।
ਹਾਂ, ਮੈਂ ਤਾਂ ਬਾਹਲਾ।
ਸ਼ਰਮਾ ਜੀ ਰਾਤ ਨਾ ਇੱਥੇ ਪਤਾ ਨਹੀਂ ਕੀ ਫਰੋਲਦੇ ਜੇ ਫਿਰਦੇ ਸੀਗੇ, ਉਹ ਮੇਰੇ ਗੀਤ ਯਾਦ ਆ ਗਿਆ, ਮੈਂ ਮਿੱਟੀ ਨਾਲ ਫਰੋਲ ਜੋਗੀ ਆ ਨਹੀਂ ਲੱਭਣੇ ਲਾਲ ਗਵਾਚੇ ਹੈ। ਕਹਿਣ ਤੋਂ ਬਾਅਦ ਜਵਾਨੀ ਹੁਣ ਦੁਬਾਰੇ ਨਹੀਂ ਹੁੰਦੀ, ਮੇਰੇ ਮਿੱਟੀ ਫਰੋਲੀ ਜਾ। ਤੇ ਪਰ ਬਾਅਦ ਚ ਪਤਾ ਲੱਗਿਆ ਵੀ ਇਹਦੀ ਐਨਕ ਡਿੱਗ ਪਈ ਸੀ ਇਹਨਾਂ ਦੀ। ਹੁਣ ਮੈਂ ਰਾਤ ਨੂੰ ਤੂੰ ਕੀ ਦੇਖਣਾ, ਸੌਂ ਜਾ ਚੁੱਪ ਕਰਕੇ, ਹੈ ਤੜਕੇ ਦੇਖਾਂਗੇ ਆਪਾਂ। ਤੇ ਉਹੀ ਗੱਲ ਹੋ ਗਈ ਸਵੇਰੇ।
ਬਿਨਾਂ ਲੱਭੇ ਬਿਨਾਂ
ਹਾਂ ਹੋਰ। ਤੇ ਆ ਜੈਲਦਾਰ ਸਾਹਿਬ ਨੇ ਐਨਕ ਲੱਭ ਲਈ ਹੈ ਤੇ ਹੁਣ ਇਹ ਇਹਨਾਂ ਵੱਲੋਂ ਇੱਕ ਪਿਆਰਾ ਜਿਹਾ ਗਿਫਟ ਜਿਹੜਾ, ਆਹ ਲਓ ਜੀ, ਐਨਕ ਲੱਭ ਗਈ ਹੈ। ਕੀ ਬਾਤ ਹੈ ਯਾਰ।
ਚਾਬੀ ਵੀ ਲੱਭ ਗਈ।
ਹਾਂ, ਹੁਣ ਤੂੰ ਧੰਨਵਾਦ ਨਾ ਕਰਦੀ ਕਿਤੇ ਭੁੱਲ ਕੇ ਵੀ।
ਓਕੇ।
ਹੋਰ ਕਿਤੇ।
ਨਹੀਂ।
ਠੀਕ ਹੈ।
ਦੁਨੀਆ ਧੁੰਦਲੀ ਹੋਈ ਪਈ।
ਤੇ ਹੁਣ ਆਪਾਂ ਤੁਹਾਡੀ ਐਨਕ ਲੱਭਣ ਦੀ ਖੁਸ਼ੀ ਦੇ ਵਿੱਚ, ਕਿਉਂ ਬਈ, ਐਨਕ ਲੱਭਣ ਦੀ ਖੁਸ਼ੀ ਦੇ ਵਿੱਚ ਸ਼- ਸ਼ਰਮਾ ਜੀ ਨੇ ਨਵੀਂ ਲੋਕੇਸ਼ਨ ਲਾਂਚ ਕਰਤੀ ਹੈ।
ਸਾਹਿਬ, ਮੈਂ ਕਹਿੰਦੀ ਦੁਨੀਆ ਧੁੰਦਲੀ।
ਕਹਿੰਦਾ ਵੀ ਅਗਲੀ ਪਾਰਟੀ ਜੈਲਦਾਰ ਰੈਸਟੋਰੈਂਟ ਨਾਰਥ ਐਂਡ ਤੇ। ਬੋਲ ਪਾਉਗਾ ਮੇਰੇ ਵੱਲੋਂ ਬਾਈ, ਉਹ ਰਿਕਾਰਡ ਹੋ ਗਈ ਇਹ ਗੱਲ।
ਹਾਂ ਹਾਂ, ਜੇ ਨਾ ਆਏ ਫਿਰ ਤੁਹਾਡੇ ਵੱਲੋਂ।
ਹੋਰ।
ਮੈਂ ਵੀ ਕਾਫੀ ਘੁੰਮਿਆ ਤੇ ਘੁੰਮਣ ਦਾ ਸ਼ੌਕੀਨ ਹਾਂ ਮੈਨੂੰ ਆਪਣੀ ਪਹਿਲੀ ਮਿਲੀ ਸੀਗੀ।
ਜੀ ਨਾ।